ਅੱਛਾ ਜੀ, ਆਹ ਸਾਰੇ ਮੁਸਲਮਾਨਾਂ ਦੇ ਘਰ ਸੀ?
ਬਿਲਕੁਲ ਜੀ।
ਮੁਸਲਮਾਨੋ ਭਰਾਵੋ, ਤੁਹਾਡੀ ਮਸਜਿਦ ਸੰਭਾਲ ਲਈ ਰਲ ਮਿਲ ਕੇ ਸਿੱਖਾਂ ਤੇ ਹਿੰਦੂ ਭਰਾਵਾਂ ਨੇ। ਹਿੰਦੁਸਤਾਨ ਦੀ ਪਹਿਲੀ ਅਜਿਹੀ ਮਸਜਿਦ ਜਿੱਥੇ ਕਿ ਰਾਮ, ਅੱਲਾ, ਵਾਹਿਗੁਰੂ ਤਿੰਨੋਂ ਇੱਕ ਥਾਂ ਹੀ ਵਾਸ ਕਰਦੇ ਆ।
1947 ਦੀ ਜਦੋਂ ਵੰਡ ਹੋਈ, ਜਦ ਬਣ ਰਹੀ ਸੀ, ਆਹ ਜਿਹੜੇ ਮੇਰੇ ਆਲੇ ਦੁਆਲੇ ਘਰ ਹੈਗੇ ਆ, ਇਹ ਸਾਰੇ ਮੁਸਲਮਾਨਾਂ ਦੇ ਘਰ ਸੀ। ਮੁਸਲਮਾਨ ਸਾਰੇ ਪਾਕਿਸਤਾਨ ਚਲੇ ਗਏ। ਪਾਕਿਸਤਾਨ ਦੇ ਜਿਹੜੇ ਹਿੰਦੂ ਪਰਿਵਾਰ ਸੀ, ਉਹ ਇੱਥੇ ਆ ਕੇ ਰਹਿਣ ਲੱਗ ਪਏ।
ਪਿੰਡ ਦੇ ਵਿੱਚ ਕੋਈ ਮੁਸਲਮਾਨ ਭਰਾਵਾਂ ਦੇ ਘਰ ਹੈ?
ਨਹੀਂ ਜੀ, ਕੋਈ ਘਰ ਨਹੀਂ।
ਇੱਕ ਵੀ ਘਰ ਹੈ ਨਹੀਂ?
ਇੱਕ ਵੀ ਘਰ ਹੈ ਨਹੀਂ।
ਇੱਕ ਵੀ ਘਰ ਹੈ ਨਹੀਂ, ਪਰ ਫਿਰ ਵੀ ਉਹਨਾਂ ਨੇ ਮਸਜਿਦ ਸੰਭਾਲ ਲਈ ਹਿੰਦੂ।
ਹਿੰਦੂ ਪਰਿਵਾਰਾਂ ਨੇ ਇਹ ਸੋਚਿਆ ਵੀ ਢਾਣ ਤਾਂ ਇੱਕ ਮਿੰਟ ਲਾਵਾਂਗੇ, ਜਦੋਂ ਮਰਜ਼ੀ ਆਪਾਂ ਇਹਨੂੰ ਢਾਹ ਦਈਏ, ਕਿਉਂਕਿ ਮੁਸਲਮਾਨਾਂ ਦੇ ਆਪਾਂ ਨਿਸ਼ਾਨੀਆਂ ਜੇ ਖਤਮ ਕਰੀਏ ਤਾਂ ਖਤਮ ਕਰ ਸਕਦੇ ਲੇਕਿਨ ਬਜ਼ੁਰਗਾਂ ਨੇ ਬੜੀ ਸੋਹਣੀ ਉੱਚੀ ਸੋਚ ਸੋਚੀ ਉਹਨਾਂ ਨੇ ਵੀ ਐਡੀ ਸੋਹਣੀ ਬਿਲਡਿੰਗ ਹੈ, ਮਿਹਨਤ ਕਰਕੇ ਬਣਾਈ ਹੈ, ਤੇ ਕਿਉਂ ਨਾ ਆਪਾਂ ਇਸ ਨੂੰ ਢਾਣ ਦੇ ਬਜਾਏ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਈਏ।
ਕਰ ਸਕਦੇ ਹਾਂ। ਅੱਛਾ ਜੀ।
ਉਹਨਾਂ ਨੇ, ਬਜ਼ੁਰਗਾਂ ਨੇ, ਸਾਡੇ ਹਿੰਦੂ ਪਰਿਵਾਰਾਂ ਨੇ ਅਰੋੜ ਵੰਸ਼ ਗੁਰਦੁਆਰਾ ਨਾਂ ਦਿੱਤਾ ਇਹਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਹਾਂਜੀ, ਹੈ ਮਸਜਿਦ।
ਹੈ ਮਸਜਿਦ?
ਤੇ ਅਰੋੜ ਵੰਸ਼ ਸਮੁਦਾਇ ਵਿੱਚੋਂ ਹੀ ਉਹਨਾਂ ਨੇ ਇੱਕ ਹਿੰਦੂ ਗ੍ਰੰਥੀ, ਜਿਨ੍ਹਾਂ ਦਾ ਨਾਮ ਹਰਨਾਮ ਸਿੰਘ ਜੀ ਸੀ, ਉਹਨਾਂ ਨੂੰ ਇੱਥੇ ਥਾਪਣਾ ਦਿੱਤੀ। ਉਹਨਾਂ ਨੇ 1947 ਤੋਂ ਲੈ ਕੇ 1975 ਤੱਕ ਉਹਨਾਂ ਨੇ ਇਸ ਗੁਰੂ ਘਰ ਦੀ ਸੇਵਾ ਕੀਤੀ। 75 ਤੋਂ ਬਾਅਦ ਉਹਨਾਂ ਦੇ ਬੇਟੇ ਇਕਬਾਲ ਸਿੰਘ ਜੀ, ਅੱਛਾ ਜੀ। ਉਹਨਾਂ ਨੇ ਹੁਣ ਤੱਕ ਸੇਵਾ ਕੀਤੀ। ਪਿਛਲੇ 2 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ। ਹਿੰਦੂ ਪਰਿਵਾਰ ਸੇਵਾ ਕਰ ਰਹੇ ਹੈ, ਮੁਸਲਿਮ ਪਰਿਵਾਰਾਂ ਦੀ ਬਿਲਡਿੰਗ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਥੇ ਬਿਰਾਜਮਾਨ ਨੇ। ਹਾਂਜੀ।